ਗਉੜੀ ਕਬੀਰ ਜੀ ਅੰਧਕਾਰ ਸੁਖ ਕਬਹਿ ਨਾ ਸੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਹਿਬ ਕਬੀਰ ਜੀ ਕਾਂਸੀ ਵਿੱਚ ਰਹਿ ਕੇ ਹਮੇਸ਼ਾ ਸਿਮਰਨ ਦੇ ਵਿੱਚ ਜੁੜੇ ਰਹਿੰਦੇ, ਸਾਧ ਸੰਗਤ ਦਾ ਸਮਾਗਮ ਕਰਦੇ, ਮਿਲ ਕੇ ਕੀਰਤਨ ਕਰਿਆ ਕਰਦੇ। ਪੰਡਤ ਬਹੁਤ ਸਾਰੇ ਵਿਦਵਾਨ ਕਬੀਰ ਜੀ ਨਾਲ ਕਾਜੀ ਪੰਡਤ ਚਰਚਾ ਕਰਨ ਵਾਸਤੇ ਆਇਆ ਕਰਦੇ। ਇੱਕ ਵਿਦਵਾਨ ਪੰਡਤ ਕਬੀਰ ਜੀ ਦੇ ਪਾਸ ਆ ਕੇ ਕਹਿਣ ਲੱਗਾ, ਹੇ ਕਬੀਰ ਜੀ, ਵਿੱਦਿਆ ਪੜ੍ਹੀ ਤੋਂ ਬਗੈਰ ਜੀਵ ਨੂੰ ਗਿਆਨ ਨਹੀਂ ਹੋ ਸਕਦਾ। ਤਾਂ ਸੁਣ ਕੇ ਸਾਹਿਬ ਕਬੀਰ ਜੀ ਫਰਮਾਉਂਦੇ ਹਨ, ਹੇ ਭਾਈ, ਵਿੱਦਿਆ ਵੀ ਜੇ ਪੜ੍ਹ ਲਵੇ, ਜੇ ਕਰਕੇ ਹੋਵੇ ਹਨੇਰਾ, ਹੋਵੇ ਭਾਵੇਂ ਵਿਦਵਾਨ ਤੇ ਹੋਵੇ ਭਾਵੇਂ ਅਵਿਦਕ, ਹਨੇਰੇ ਵਿੱਚ ਦੋਹਾਂ ਨੂੰ ਸੁਖ ਨਹੀਂ। ਦ੍ਰਿਸ਼ਟਾਂਤ ਦੇ ਕੇ ਦੱਸਦੇ ਹਨ,
ਗਉੜੀ ਕਬੀਰ ਜੀ ਅੰਧਕਾਰ ਸੁਖ ਕਬਹਿ ਨਾ ਸੋਈ ਹੈ।
ਹੇ ਭਾਈ, ਅੰਧਕਾਰ ਸੁਖ ਕਵੈ ਨਾ ਸੋਈਐ, ਹਨੇਰੇ ਦੇ ਵਿੱਚ ਕਦੇ ਸੁਖ ਦੇ ਨਾਲ ਨਹੀਂ ਸੁੱਤਾ ਜਾ ਸਕਦਾ।
ਰਾਜਾ ਰੰਕ ਦੋ ਮਿਲ ਰੋਈ ਹੈ।
ਚਾਹੇ ਕੋਈ ਰਾਜਾ ਹੋਵੇ, ਚਾਹੇ ਕੋਈ ਕੰਗਾਲ ਹੋਵੇ, ਦੋਹਾਂ ਨੂੰ ਮਿਲ ਕੇ ਰੋਣਾ ਪੈਂਦਾ ਹੈ। ਦੋਹਾਂ ਨੂੰ ਰੋਣਾ ਪੈਂਦਾ ਹੈ, ਰਾਜੇ ਨੂੰ ਵੀ ਕੰਗਾਲ ਨੂੰ ਵੀ। ਇਸੇ ਪ੍ਰਕਾਰ ਜਿਉਂ ਹਨੇਰੇ 'ਚ ਰਾਜਾ ਜੇ ਕਿਤੇ ਜੰਗਲ ਵਿੱਚ ਹਨੇਰਾ ਪੈ ਜਾਵੇ, ਉਹਨੂੰ ਦੁਸ਼ਮਣਾਂ ਦਾ ਡਰ ਹੁੰਦਾ ਹੈ ਅਤੇ ਹੋਰ ਵਿਰੋਧੀ ਜਾਨਵਰਾਂ ਦਾ ਡਰ ਹੁੰਦਾ ਹੈ ਕਿ ਮੈਨੂੰ ਕੋਈ ਮਾਰ ਨਾ ਜਾਣ। ਜਿਹੜਾ ਕੋਈ ਕੰਗਾਲ ਹੋਵੇ ਉਹਨੂੰ ਵੀ ਸ਼ੇਰ ਆਦਿਕਾਂ ਦਾ ਡਰ ਹੁੰਦਾ ਹੈ ਕਿ ਜੰਗਲ ਵਿੱਚ ਮੈਨੂੰ ਕੋਈ ਮਾਰ ਨਾ ਜਾਏ ਵਿਰੋਧੀ ਜਾਨਵਰ। ਇਉਂ ਹਨੇਰੇ ਵਿੱਚ ਦੋਵਾਂ ਨੂੰ ਸੁੱਖ ਨਹੀਂ, ਨਾ ਰਾਜੇ ਨੂੰ ਨਾ ਕੰਗਾਲ ਨੂੰ। ਦੋਵੇਂ ਜੰਗਲ ਦੇ ਹਨੇਰੇ ਵਿੱਚ ਸੁੱਖ ਨਾਲ ਨਹੀਂ ਸੌਂਦੇ, ਫਿਕਰ ਪਿਆ ਰਹਿੰਦਾ ਦੋਹਾਂ ਦੇ ਤਾਈਂ। ਇਸੇ ਪ੍ਰਕਾਰ ਸਾਹਿਬ ਕਬੀਰ ਜੀ ਫਰਮਾਉਂਦੇ ਨੇ, ਹੇ ਭਾਈ,
ਅੰਧਕਾਰ ਸੁਖ ਕਬਹਿ ਨਾ ਸੋਈ ਹੈ।
ਜਿੰਨਾ ਚਿਰ ਅਗਿਆਨ ਦਾ ਅੰਧਕਾਰ ਹਨੇਰਾ ਪਿਆ ਹੋਇਆ ਨਾ ਜੀਵ ਦੇ ਅੰਦਰ, ਉਹ ਕਦੇ ਸੁੱਖ ਦੇ ਨਾਲ ਨਿਰਵਿਕਲਪ ਸਮਾਧੀ ਵਿੱਚ ਆਤਮ ਆਨੰਦ ਦੇ ਵਿੱਚ ਬਿਰਾਜਣਾ ਨਹੀਂ ਕਰਦੇ ਹਨ।
ਰਾਜਾ ਰੰਕ ਦੋ ਮਿਲ ਰੋਈ ਹੈ।
ਚਾਹੇ ਰਾਜਾ ਕੋਈ ਵਿਦਵਾਨ ਹੋਵੇ, ਪੰਡਤ ਆਪਣੇ ਆਪ ਨੂੰ ਕਹਾਉਂਦਾ ਹੋਵੇ, ਚਾਹੇ ਰੰਕ ਕੰਗਾਲ ਕੋਈ ਅਨਪੜ੍ਹ ਹੋਵੇ, ਅਵਿਦਕ ਹੋਵੇ, ਦੋਹਾਂ ਨੂੰ ਰੋਣਾ ਪੈਂਦਾ। ਗਿਆਨ ਕਰਕੇ ਪੰਡਤਾਂ ਨੂੰ ਵੀ ਰੋਣਾ ਪੈਂਦਾ ਹੈ ਅਤੇ ਵਿਦਵਾਨਾਂ ਦੀ ਹਾਲਤ ਇਹ ਹੁੰਦੀ ਹੈ ਤੇ ਕੰਗਾਲ ਜਿਹੜੇ ਅਵਿਦਕ ਲੋਕ ਹੈ ਉਹਨਾਂ ਨੂੰ ਵੀ ਰੋਣਾ ਪੈਂਦਾ ਹੈ। ਰਾਜਾ ਚਾਹੇ ਕੋਈ ਸਿੱਧੀਆਂ ਕਰਕੇ ਵਿਭੂਤੀ ਵਾਲਾ ਹੋਵੇ ਤੇ ਰੰਕ ਚਾਹੇ ਕੋਈ ਸਾਧਨਾ ਤੋਂ ਹੀਣਾ ਪੁਰਖ ਹੋਵੇ, ਦੋਹਾਂ ਨੂੰ ਰੋਣਾ ਪੈਂਦਾ ਗਿਆਨ ਦੇ ਹਨੇਰੇ ਕਰਕੇ।
ਜੋ ਪੈ ਰਸਨਾ ਰਾਮ ਨਾ ਕਹਿਬੂ।
ਇਸ ਕਰਕੇ ਅਸੀਂ ਗੁਰਮਤਿ ਅਨੁਸਾਰ ਸਾਹਿਬ ਕਬੀਰ ਜੀ ਕਹਿੰਦੇ ਕਹਿੰਦੇ ਹੈ, ਜੋ ਜਿੰਨਾ ਚਿਰ ਪੈ ਬੌੜੋ ਰਸਨਾ ਕਰਕੇ ਰਾਮ ਦੇ ਨਾਮ ਨੂੰ ਨਹੀਂ ਕਹਿਵੋ, ਕਹਿਣਾ ਕਰੋਗੇ, ਤੁਸੀਂ ਉਚਾਰਨ ਨਹੀਂ ਕਰੋਗੇ,
ਉਪਜਤ ਬਿਨਸਤ ਰੋਵਤ ਰਹਿਬੂ।
ਓਨਾ ਚਿਰ ਅਗਿਆਨ ਦਾ ਹਨੇਰਾ ਬਣਿਆ ਰਹੇਗਾ। ਅਗਿਆਨ ਦੇ ਹਨੇਰੇ ਜੰਮਦੇ ਰਿਹਾ ਕਰੋਗੇ ਵਾਰ-ਵਾਰ ਤੇ ਬਿਨਸਤ ਮਰਦੇ ਰਿਹਾ ਕਰੋਗੇ। ਹਰੇਕ ਜਨਮ ਦੇ ਅੰਤ ਵੇਲੇ ਵੀ, ਹਰੇਕ ਬਾਲਕ ਦੇ ਜਨਮ ਵੇਲੇ ਵੀ ਤੇ ਮਰਨ ਦੇ ਅੰਤ ਵੇਲੇ ਵੀ ਸਾਰੇ ਰੋਂਦੇ ਰਿਹਾ ਕਰੋਗੇ। ਕਦੇ ਸੁੱਖ ਨਹੀਂ ਤੁਹਾਡੇ ਤਾਈਂ ਹੋਵੇਗਾ ਜਿੰਨਾ ਚਿਰ ਪਰਮੇਸ਼ਰ ਦੇ ਨਾਮ ਦਾ ਨਹੀਂ ਉਚਾਰਨ ਕਰੋਗੇ। ਇਹ ਭਗਤਾਂ ਦਾ ਸਿਧਾਂਤ ਹੈ। ਜੰਮਦੇ ਵੀ ਰਹੋਗੇ, ਮਰਦੇ ਵੀ ਰਹੋਗੇ ਤੇ ਰੋਂਦੇ ਵੀ ਕਲੇਸ਼ਾਂ 'ਚ ਪਏ ਰਹੋਗੇ।
ਰਹਾਉ ਜਸ ਦੇਖੀਐ ਤਰਵਰ ਕੀ ਛਾਇਆ।
ਕਹਿੰਦੇ ਜੀ ਇਹ ਮਾਇਆ ਜਿਹੜੀ ਕੋਈ ਸਾਡੀ ਸਹਾਇਤਾ ਨਹੀਂ ਕਰੂ, ਸਾਡੇ ਕੋਲੇ ਪਦਾਰਥ ਬਹੁਤ ਹੈ। ਤਾਂ ਸਾਹਿਬ ਕਬੀਰ ਜੀ ਕਹਿੰਦੇ ਸੁਣੋ ਇਹ ਭਾਈ,
ਜਸ ਦੇਖੀਐ ਤਰਵਰ ਕੀ ਛਾਇਆ।
ਜਿਸ ਪ੍ਰਕਾਰ ਬਿਰਛ ਦੀ ਛਾਂ, ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ। ਬਿਰਛ ਦੀ ਛਾਂ ਨੂੰ ਅਚਲ ਜਾਣ ਕੇ ਜਿਵੇਂ ਵੇਖੀਏ ਕਿ ਅਚਲ ਰਹੇਗੀ, ਇੱਥੇ ਹੀ ਟਿਕੇ ਰਹੇਗੀ, ਮੈਂ ਛਾਵੇਂ ਬੈਠਾ ਰਹਾਂਗਾ।
ਪ੍ਰਾਨ ਗਏ ਕਹੋ ਕਾਂ ਕੀ ਮਾਇਆ।
ਇਸੇ ਪ੍ਰਕਾਰ ਭਾਈ ਬਿਰਛ ਦੀ ਨਿਆਈ ਸਰੀਰ ਹੈ ਤੇ ਮਾਇਆ ਜਿਹੜੀ ਹੈ ਛਾਂ ਦੀ ਨਿਆਈ ਹੈ। ਜਿਸ ਵੇਲੇ ਪੁੰਨੀਆਂ ਪੁਰਖਾਂ ਰੂਪੀ ਪੱਛੋਂ ਦੀ ਤਰਫ ਨੂੰ ਸੂਰਜ ਚਲਿਆ ਗਿਆ, ਉਸ ਵੇਲੇ ਜਿਹੜੇ ਆਦਮੀ ਹੈ, ਰਾਜੇ ਮਹਾਰਾਜੇ ਸਰਦਾਰ ਸ਼ਾਹੂਕਾਰ ਹੁੰਦੇ, ਉਹ ਕੰਗਾਲ ਹੋਏ ਵੇਖੀਦੇ ਹੈ। ਭਲਾ ਜੇ ਤੇਰੀ ਪਰਾਲਬਧ ਇੰਨੀ ਬਣੀ ਰਵੇ ਕਿ ਜਿੰਨਾ ਚਿਰ ਪਰਾਲਬਧ ਓਨਾ ਚਿਰ ਤੇਰੇ ਕੋਲੇ ਮਾਇਆ ਰਵੇ ਤੇ ਵਰਤਣ ਵਾਸਤੇ ਤੂੰ ਵਰਤਦਾ ਰਹੇ।
ਪ੍ਰਾਨ ਗਏ ਕਹੋ ਕਾਂ ਕੀ ਮਾਇਆ।
ਜਦੋਂ ਭਾਈ ਪ੍ਰਾਣ ਚਲੇ ਗਏ, ਉਦੋਂ ਦੱਸੋ ਕਿਸ ਦੀ ਮਾਇਆ ਹੋਵੇਗੀ? ਬੜੇ ਬੜੇ ਅਮੀਰਾਂ ਸਰਦਾਰਾਂ ਨੂੰ ਲੋਕ ਪਹਿਲਾਂ ਜੇਬਾਂ ਫੋਲ ਲੈਂਦੇ ਐ ਤੇ ਮਗਰੋਂ ਸਸਕਾਰਦੇ ਐ। ਪ੍ਰਾਣਾਂ ਗਿਆਂ ਤੋਂ ਦੱਸੋ ਕਿਹਦੀ ਮਾਇਆ ਰਹਿ ਜਾਏਗੀ? ਫਿਰ ਜਿਹਦੇ ਹੱਥ ਆ ਗਈ ਉਸੇ ਦੇ ਹੀ ਹੋਊ, ਜਿਹੜਾ ਚੰਗੇ ਪਾਸੇ ਲਾਵੇਗਾ। ਇਉਂ ਮਾਇਆ ਕਿਸੇ ਦੀ ਨਹੀਂ ਹੈ। ਐਵੇਂ ਹੰਕਾਰ ਨਾ ਕਰੋ ਕਿ ਸਾਡੀ ਸਹਾਇਤਾ ਕਰੇਗੀ।
ਜਸ ਜੰਤੀ ਮਹਿ ਜੀਉ ਸਮਾਨਾ।
ਹੇ ਮਹਾਰਾਜ ਜੀ, ਆਪ ਇਹ ਦੱਸੋ, ਜੀਵ ਜਿਹੜਾ ਹੈ ਜਦੋਂ ਮਰ ਜਾਂਦਾ ਕਿੱਧਰ ਚਲਿਆ ਜਾਂਦਾ ਹੈ? ਤਾਂ ਕਬੀਰ ਸਾਹਿਬ ਜੀ ਦੱਸਦੇ ਹਨ,
ਜਸ ਜੰਤੀ ਮਹਿ ਜੀਉ ਸਮਾਨਾ।
ਇਹ ਭਾਈ ਜਿਸ ਪ੍ਰਕਾਰ ਜੰਤੀ ਜਿਹੜਾ ਬਜੰਤਰੀ ਹੈ ਬਾਜੇ ਆ, ਉਹਦੇ ਅੰਦਰ ਹੈ ਜਿਹੜਾ ਬਾਜੇ ਦੇ ਅੰਦਰ ਜੀ ਉਹ ਸ਼ਬਦ ਹੁੰਦਾ ਹੈ, ਜਿਸ ਵਕਤ ਬਾਜੇ ਨੂੰ ਵਜਾਉਣੋਂ ਹਟ ਜਾਵੇ ਤੇ ਜਿਹੜਾ ਬਾਜੇ ਦਾ ਸ਼ਬਦ ਹੈ ਉਹ ਜਿਵੇਂ ਸਮਾ ਜਾਂਦਾ, ਵਿੱਚੇ ਲੀਨ ਹੋ ਜਾਂਦਾ ਹੈ।
ਮੂਏ ਮਰਮ ਕੋ ਕਾ ਕਰ ਜਾਨਾ।
ਜਦੋਂ ਕੋਈ ਸਰੀਰ ਛੱਡ ਜਾਂਦਾ ਉਹਦੇ ਭੇਤ ਨੂੰ ਕੋਈ ਕੀ ਕਰਕੇ ਜਾਣੂਗਾ? ਨਹੀਂ ਜਾਣ ਸਕਦਾ ਵੀ ਕਿੱਧਰੋਂ ਆਇਆ ਕਿੱਧਰ ਗਿਆ, ਇਹ ਭੇਤ ਨਹੀਂ ਕਿਸੇ ਨੂੰ ਪਤਾ ਨਹੀਂ ਲੱਗਦਾ। ਸੋ ਉਸ ਪਕੜ ਚਲਾਇਨ ਦੂਰ ਜਾਉ, ਕਿਸੇ ਨਾ ਦੇਣੀ ਭੇਤ, ਕਿਸੇ ਨੂੰ ਭੇਤ ਨਹੀਂ ਮਿਲਣਾ। ਜਿਵੇਂ ਜੀਵ ਜਿਹੜਾ ਹੈ ਸ਼ਬਦ, ਉਹ ਬਾਜੇ ਦੇ ਵਿੱਚ ਸਾਜ਼ ਦੀ ਆਵਾਜ਼ ਮਿਲ ਜਾਂਦੀ ਹੈ, ਇਸੇ ਪ੍ਰਕਾਰ ਭਾਈ ਇਹ ਵਾਸ਼ਨਾ ਨਾਲ ਜਿਸ ਪਾਸੇ ਇਹਦਾ ਜੀਵ ਸਮਾਇਆ ਹੋਇਆ ਨਾ, ਚਿੱਤ ਦੀ ਵਾਸ਼ਨਾ ਸਮਾਈ ਹੋਈ ਹੈ ਇਹ ਬਾਜੇ ਵਾਲੇ ਦੀ, ਇਹ ਸਰੀਰ ਰੂਪੀ ਬਾਜੇ ਵਾਲੇ ਜੀਵ ਦੀ, ਇਹ ਉਧਰਲੀ ਵਾਸ਼ਨਾ ਅਨੁਸਾਰ ਉਧਰ ਸਮਾ ਜਾਏਗਾ। ਜੇ ਤਾਂ ਪਦਾਰਥਾਂ ਦੀ ਵਾਸ਼ਨਾ ਤਾਂ ਪਦਾਰਥਾਂ 'ਚ ਫਲਾਂ ਵਿੱਚ ਕੀੜੇ ਬਣ ਬਣ ਕੇ ਜੰਮੇਗਾ, ਅਤੇ ਜੇ ਕਰਕੇ ਕੋਈ ਹੋਰ ਵਾਸ਼ਨਾ ਘਰਾਂ ਦੀ ਤਾਂ ਪ੍ਰੇਤ ਬਣੇਗਾ। ਇਸ ਪ੍ਰਕਾਰ ਜੇ ਪੁੱਤਾਂ ਦੀ ਵਾਸ਼ਨਾ ਤਾਂ ਸੂਰ ਬਣੇਗਾ। ਇਉਂ ਜਿਸ ਪ੍ਰਕਾਰ ਮੂਏ ਦਾ ਕੋਈ ਕੀ ਭੇਦ ਜਾਣ ਸਕਦਾ ਹੈ, ਜਿਸ ਪਾਸੇ ਉਹਦਾ ਜੀਵ ਸਮਾਇਆ ਹੋਇਆ ਨਾ ਵਾਸ਼ਨਾ, ਜਿਵੇਂ ਬਾਜੇ ਦੇ ਸ਼ਬਦ ਸਮਾ ਜਾਂਦਾ ਐ ਮਰੇ ਦੇ ਭੇਤ ਨੂੰ ਨਹੀਂ ਲੋਕ ਜਾਣ ਸਕਦੇ, ਕੀ ਕਰਕੇ ਜਾਣਨਗੇ।
ਹੰਸਾ ਸਰਵਰ ਕਾਲ ਸਰੀਰ।
ਫਿਰ ਮਹਾਰਾਜ ਜੀ ਇਹ ਕਾਲ ਕਿਵੇਂ ਰਹਿੰਦਾ ਹੈ? ਕਹਿੰਦੇ ਜਿਵੇਂ ਹੰਸ ਰਹਿੰਦੇ ਨੇ ਮਾਨਸਰੋਵਰ ਤੇ ਪਿਆਰਿਓ, ਇਹ ਜਾਣ ਲਓ, ਇਸੇ ਪ੍ਰਕਾਰ ਸਾਰਿਆਂ ਦੇ ਸਰੀਰਾਂ ਤੇ ਕਾਲ ਰਹਿੰਦਾ ਹਮੇਸ਼ਾ ਦੇ। ਹੰਸ ਨੂੰ ਹੰਸ ਜਿਵੇਂ ਮਾਨਸਰੋਵਰ ਨੂੰ ਨਹੀਂ ਛੱਡਦੇ, ਐਵੇਂ ਸਰੀਰਾਂ ਨੂੰ ਕਾਲ ਨਹੀਂ ਛੱਡਦਾ, ਸਭ ਦਾ ਭੱਖਣ ਕਰ ਲੈਂਦਾ, ਸਭ ਨੂੰ ਖਾ ਜਾਂਦਾ ਹੈ। ਫਿਰ ਮਹਾਰਾਜ ਇਹ ਕੀ ਹਾਲਤ ਹੋਵੇਗੀ? ਤਾਂ ਕਹਿੰਦੇ ਹੰਸਾ ਸਰਵਰ ਕਾਲ ਸਰੀਰ। ਹੰਸ ਜਿਹੜੇ ਹੰਗਤਾ ਸਹਿਤ ਜੀਵ ਹੈ ਨਾ, ਉਹ ਜਿਸ ਵਕਤ ਸਰੀਰ ਦਾ ਕਾਲ ਹੋ ਜਾਏਗਾ ਨਾ, ਉਹਨਾਂ ਹੰਸਾਂ ਦਾ, ਹੰਕਾਰੀਆਂ ਦਾ, ਮਾਨ ਸਹਿਤ ਹਉਮੈ ਮਮਤਾ ਵਾਲਿਆਂ ਦਾ, ਉਹ ਸਾਧ ਸੰਗਤ ਜੀ ਸੰਸਾਰ ਰੂਪੀ ਸਰੋਵਰ 'ਚ ਹੀ ਪਏ ਰਹਿਣਗੇ, ਗੋਤੇ ਖਾਣਗੇ, ਆਉਂਦੇ ਜਾਂਦੇ ਰਹਿਣਗੇ, ਵਾਸ਼ਨਾ ਦੇ ਵਧੇ, ਕਦੇ ਕਿਸੇ ਜੂਨ 'ਚ ਪੈ ਗਏ, ਕਦੇ ਕਿਸੇ ਜੂਨ 'ਚ ਪੈ ਗਏ, ਇਹ ਹਾਲਤ ਹੋਵੇਗੀ ਉਹਨਾਂ ਦੀ। ਤੇ ਜਿਹੜੇ ਮਹਾਰਾਜ ਸੰਤ ਮਹਾਤਮਾ ਹੈ, ਉਹਨਾਂ ਦੀ ਕੀ ਹਾਲਤ ਹੋਵੇਗੀ? ਤਾਂ ਕਹਿੰਦੇ ਨੇ ਹੰਸਾ ਸਰਵਰ ਕਾਲ ਸਰੀਰ। ਜਦੋਂ ਹੰਸਾ ਸੰਤਾਂ ਦੇ ਸਰੀਰ ਦਾ ਕਾਲ ਹੋ ਗਿਆ, ਉਸ ਵੇਲੇ ਸਰਵਰ ਸਰੋਵਰ ਦੀ ਨਿਆਈ ਜੋ ਪਰਮੇਸ਼ਰ ਹੈ, ਸੰਤ ਉਹਦੇ 'ਚ ਮਿਲ ਜਾਣਗੇ, waheguru 'ਚ ਲੀਨ ਹੋ ਜਾਣਗੇ। ਉਹਨਾਂ ਦੇ ਸਰੀਰ ਦਾ ਤਾਂ ਕਾਲ ਹੋ ਜਾਏਗਾ, ਪਰ waheguru ਮਾਨ ਸਰੋਵਰ 'ਚੋਂ ਮਿਲ ਜਾਣਗੇ। ਫਿਰ ਮਹਾਰਾਜ ਸਾਨੂੰ ਕੀ ਕਰਨਾ ਚਾਹੀਦਾ ਹੈ? ਕਹਿੰਦੇ ਹੰਸਾ ਸਰਵਰ ਕਾਲ ਸਰੀਰ। ਹੰਸ ਜੋ ਤਤ ਮੇਤੇ ਸੰਤ, ਤਤ ਮਿਥਿਆ ਦਾ ਵਿਵੇਚਨ ਕਰਨ ਵਾਲੇ, ਨਿਰਣਾ ਕਰਨ ਵਾਲੇ, ਸਤ ਸਤ ਦਾ ਦੁੱਧ ਦੀ ਨਿਆਈ ਸਤ ਸਰੂਪ ਹੈ, ਪਾਣੀ ਦੀ ਨਿਆਈ ਜਗਤ ਦਾ ਝੂਠਾ, ਇਹਦਾ ਤਿਆਗ ਕਰਕੇ ਦੁੱਧ ਰੂਪੀ ਦੁੱਧ ਨੂੰ ਗ੍ਰਹਿਣ ਕਰਨ ਵਾਲੇ, ਤਤ ਮਿੱਥਿਆ ਦਾ ਵਿਵੇਚਨ ਕਰਨ ਵਾਲੇ, ਉਹਨਾਂ ਦੇ ਸੰਗਤ ਰੂਪੀ ਸਰੋਵਰ ਤੇ ਆਪਣਾ ਸਰੀਰ ਦਾ ਕਾਲ ਬਤੀਤ ਕਰਨਾ ਚਾਹੀਦਾ। ਸਤਸੰਗਤ ਕਰਨੀ ਚਾਹੀਦੀ ਹੈ, ਜਿੰਨਾ ਸਰੀਰ ਬਣਿਆ ਰਹੇ, ਇਉਂ ਸੰਗਤ ਨਾਲ ਲਾਭ ਹੁੰਦਾ, ਮੁਕਤ ਹੋ ਜਾਂਦਾ ਪੁਰਖ।
ਹੰਸਾ ਸਰਵਰ ਕਾ, ਹੰਸ ਜਿਹੜੇ ਤੱਤਵੇਤੇ ਹੈ ਜੀ, ਉਹਨਾਂ ਦਾ ਜਦੋਂ ਸਰੀਰ ਦਾ ਅੰਤ ਹੁੰਦਾ ਹੈ, ਕਹਿੰਦੇ ਹਨ ਉਹ ਤਾਂ ਸਰੀਰ ਨੂੰ ਵੀ ਤੇ ਕਾਲ ਨੂੰ ਵੀ ਸਾਰਿਆਂ ਨੂੰ ਪਰਮੇਸ਼ਰ ਦੇ ਅੰਦਰ ਲੀਨ ਕਰ ਦਿੰਦੇ ਆ, ਸਮੇਂ ਨੂੰ ਵੀ ਲੀਨ ਕਰਦੇ ਆ ਸਿਮਰਨ ਵਿੱਚ ਅਤੇ ਸਰੀਰ ਨੂੰ ਵੀ ਸੇਵਾ 'ਚ ਲਾ ਛੱਡਦੇ ਆ। ਇਸ ਕਰਕੇ ਹੰਸ ਜਿਹੜੇ ਤੱਤਵੇਤੇ ਬ੍ਰਹਮ ਗਿਆਨੀ ਹੈ, ਉਹ ਮਾਨ ਸਰੋਵਰ ਬ੍ਰਹਮ ਦੇ ਵਿੱਚ ਮਿਲ ਜਾਂਦੇ ਹੈ ਜਦੋਂ ਉਹਨਾਂ ਦਾ ਸਰੀਰ ਦਾ ਕਾਲ ਹੁੰਦਾ, ਅੰਤ ਹੁੰਦਾ ਹੈ।
ਰਾਮ ਰਸਾਇਣ ਪੀਓ ਰੇ ਕਬੀਰ।
ਫੇਰ ਸਾਨੂੰ ਹੁਣ ਕੀ ਕਰਨਾ ਚਾਹੀਦਾ ਹੈ ਮਹਾਰਾਜ? ਇਹ ਬਿਰਧ ਅਵਸਥਾ ਜਦੋਂ ਆ ਜੇ ਇਹਦੀ ਕੀ ਨਿਸ਼ਾਨੀ ਹੈ? ਕਹਿੰਦੇ ਹੰਸਾ ਸਰਵਰ, ਜਦੋਂ ਹੰਸਾਂ ਵਰਗੇ ਚਿੱਟੇ ਸਿਰ ਦੇ ਵਰ ਉੱਪਰ ਕੇਸ ਆ ਜਾਣ, ਕਾਲਿਆਂ ਕੇਸ ਨੂੰ ਚਿੱਟੇ ਹੋ ਜਾਣ, ਜਿਵੇਂ ਭਵਰ ਗਏ ਬਗ ਬੈਠੇ ਆਏ, ਭੌਰਿਆਂ ਵਰਗੇ ਕਾਲੇ ਕੇਸ ਚਲੇ ਗਏ, ਬਗਲਿਆਂ ਵਰਗੇ ਚਿੱਟੇ ਆ ਵੈਸੇ, ਉਸ ਵੇਲੇ ਚੇਤੇ ਕਰਨਾ ਚਾਹੀਦਾ ਕਾਲ ਸਰੀਰ, ਸਰੀਰ ਦਾ ਕਾਲ ਆ ਗਿਆ ਸਮਝੋ। ਧੌਲਿਆਂ ਆਇਆ ਤੂੰ ਕਦੇ ਵਰਾਗ ਹੋਣਾ ਚਾਹੀਦਾ ਹੈ। ਕਈ ਕਹਿੰਦੇ ਜੀ ਨਜ਼ਲੇ ਨਾਲ ਪਹਿਲਾਂ ਹੀ ਆ ਜਾਂਦੇ ਹੈ, ਪਰ ਕਬੀਰ ਸਾਹਿਬ ਤਾਂ ਕਹਿੰਦੇ ਹਨ ਜਦੋਂ ਕੇਸ ਆ ਜਾਂਦੇ ਨੇ ਚਿੱਟੇ ਸਿਰ ਦੇ ਉੱਪਰ, ਉਦੋਂ ਸਰੀਰਾਂ ਦਾ ਕਾਲ ਅੰਤ ਦਾ ਸਮਾਂ ਸਮਝਣਾ ਚਾਹੀਦਾ ਹੈ, ਇੰਨਾ ਵਰਾਗ ਹੋਣਾ ਚਾਹੀਦਾ ਹੈ।
ਰਾਮ ਰਸਾਇਣ ਪੀਓ ਰੇ ਕਬੀਰ।
ਸਾਹਿਬ ਕਬੀਰ ਜੀ ਕਹਿੰਦੇ ਰੇ ਭਾਈ, ਰਾਮ ਜੋ ਰਸਾਂ ਦਾ ਐਨ ਘਰ ਹੈ, ਉਸ ਦੇ ਨਾਮ ਨੂੰ ਪੀਣਾ ਕਰੋ, ਸਾਡੀ ਸਫਲਤਾ ਹੋਵੇਗੀ। ਜੇ ਜੋ ਰਾਮ ਰਸਾਂ ਦਾ ਘਰ ਹੈ ਉਸ ਦੇ ਨਾਮ ਨੂੰ ਅੰਮ੍ਰਿਤ ਜਾਣ ਕੇ ਪੀਓਗੇ ਤੇ ਤੁਸੀਂ ਮੁਕਤ ਹੋ ਜਾਓਗੇ। ਫੇਰ ਸਰੀਰਾਂ ਦਾ ਕਾਲ ਹੋਣੇ ਕਰਕੇ ਬ੍ਰਹਮ ਰੂਪੀ ਸਰੋਵਰ ਚ ਹੰਸ ਜੀਵ ਆਤਮਾ ਜਾ ਵਸਣਗੇ, ਭੇਦ ਹੋ ਜਾਣਗੇ।
ਗੌੜੀ ਕਬੀਰ ਜੀ, ਜੋਤ ਕੀ ਜਾਤ, ਜਾਤ ਕੀ ਜੋਤੀ।
ਹੋਰ ਇੱਕ ਪੰਡਤ ਆ ਗਏ ਵੱਡੇ ਵਿਦਵਾਨ ਕਬੀਰ ਜੀ ਦੇ ਕੋਲੇ, ਆ ਕੇ ਸ਼ੰਕਾ ਕਰਦੇ ਹਨ ਕਬੀਰ ਦੇ ਪਾਸ, ਕਬੀਰ ਸਾਹਿਬ ਜੀ ਆਪ ਕਿਰਪਾ ਕਰਕੇ ਦੱਸੋ, ਜੋਤ ਕੀ ਜਾਤ, ਇਹ ਜਿਹੜੀ ਜਾਤ ਸ੍ਰਿਸ਼ਟੀ ਹੈ ਇਹ ਕਿਸ ਨੇ ਜੋਤ ਨਾਮ ਪ੍ਰਕਾਸ਼ ਕੀਤੀ ਹੈ, ਇਹ ਪ੍ਰਗਟ ਕੀਨ ਕੀਤੀ ਹੈ ਜੀ ਸ੍ਰਿਸ਼ਟੀ, ਆਪ ਕਿਰਪਾ ਕਰਕੇ ਦੱਸੋ। ਤਾਂ ਸਾਹਿਬ ਕਬੀਰ ਜੀ ਕਹਿੰਦੇ ਜਾਤ ਕੀ ਜੋਤੀ, ਇਹਦੇ ਵਿੱਚ ਹੀ ਉੱਤਰ ਹੈ। ਭਾਈ ਜਾਤੀ ਜਿਹੜੀ ਸ੍ਰਿਸ਼ਟੀ ਹੈ ਇਹ ਜੋਤੀ ਪਰਮੇਸ਼ਰ ਪ੍ਰਕਾਸ਼ ਰੂਪ ਨੇ ਕੀਤੀ ਹੈ। ਅਤੇ ਹੇ ਮਹਾਰਾਜ, ਫਿਰ ਜੋਤ ਕੀ ਜਾਤ, ਜੋਤੀ ਪਰਮੇਸ਼ਰ ਦੀ ਜਾਤ ਕਿਹੜੀ ਹੈ? ਕਿਹੜੀ ਜਾਤ ਹੈ? ਖੱਤਰੀ ਹੈ, ਬ੍ਰਾਹਮਣ ਹੈ, ਸ਼ੂਦਰ ਹੈ, ਵੈਸ ਹੈ, ਕੌਣ ਹੈ ਉਹ? ਕਹਿੰਦੇ ਜਾਤ ਕੀ ਜੋਤੀ, ਜੋਤੀ ਦੀ ਭਾਈ ਜਾਤ ਕੀ ਹੋਣੀ ਸੀ? ਨਾ ਜੱਤ ਹੈ, ਨਾ ਪਤ ਹੈ, ਨਾ ਤਤ ਹੈ, ਨਾ ਮਤ ਹੈ, ਉਹ ਤਾਂ ਇਹੋ ਜਿਹਾ ਪਰਮੇਸ਼ਰ ਹੈ, ਉਹਦੀ ਜੋਤੀ ਦੀ ਜਾਤ ਨਹੀਂ ਕੋਈ ਕਹੀ ਜਾ ਸਕਦੀ।
ਹੇ ਮਹਾਰਾਜ, ਫਿਰ ਕਿਰਪਾ ਕਰੋ, ਜੋਤ ਕੀ ਜਾਤ, ਇਹ ਜੋਤੀ ਪਰਮੇਸ਼ਰ ਤੋਂ ਜਾਤ ਸ੍ਰਿਸ਼ਟੀ ਪੈਦਾ ਹੋਈ ਹੈ ਤੇ ਜੋਤੀ ਜਿਹੜੀ ਹੈ, ਜੋਤੀ ਜੋ ਪਰਮੇਸ਼ਰ ਹੈ ਉਹ ਸ੍ਰਿਸ਼ਟੀ ਅੰਦਰ ਕਿਸ ਤਰ੍ਹਾਂ ਹੈ ਤੇ ਜਾਤ ਸ੍ਰਿਸ਼ਟੀ ਜਿਹੜੀ ਪੈਦਾ ਕੀਤੀ ਉਹ ਕਿਸ ਪ੍ਰਕਾਰ ਹੈ। ਤਾਂ ਕਹਿੰਦੇ ਨੇ ਜੋਤ ਕੀ ਜਾਤ, ਜਿਸ ਜੋਤੀ ਪਰਮੇਸ਼ਰ ਨੇ ਜਾਤ ਸ੍ਰਿਸ਼ਟੀ ਪੈਦਾ ਕੀਤੀ ਹੈ ਉਹ ਅਧਿਸ਼ਠਾਨ ਸਰੂਪ ਹੈ। ਤੇ ਜਾਤ ਕੀ ਜੋਤੀ, ਤੇ ਜੋਤੀ ਪਰਮੇਸ਼ਰ ਜਾਤ ਸ੍ਰਿਸ਼ਟੀ ਕੀ ਚੀਜ਼ ਹੈ? ਇਹ ਕਹਿੰਦੇ ਨੇ ਅਧਿਆਸ ਰੂਪ ਹੈ, ਕਲਪਤ ਰੂਪ ਹੈ। ਉਹ ਸਾਰਿਆਂ ਦਾ ਅਧਿਸ਼ਠਾਨ ਸਰੂਪ ਹੈ, ਜੋਤੀ ਸਰੂਪ। ਤੇ ਜਿਹੜੀ ਇਹ ਜਾਤ ਪੈਦਾ ਹੋਈ ਸ੍ਰਿਸ਼ਟੀ ਹੈ, ਇਹ ਕਲਪਤ ਰੂਪ ਹੈ। ਉਸ ਵਿੱਚ ਜਿਵੇਂ ਜਲ ਵਿੱਚ ਲਹਿਰਾਂ ਕਲਪੀਆਂ ਹੁੰਦੀਆਂ, ਤਰੰਗ ਬੁਦਬੁਦੇ ਕਲ ਪਾਣੀ ਕਾਇਮ ਬ੍ਰਹਮ 'ਚ ਕਲਪਨਾ ਕੀਤੀ ਹੋਈ ਹੈ ਸਾਰੇ ਸੰਸਾਰ ਦੀ। ਅਸਲ ਵਿੱਚ ਉਹ ਅਧਿਸ਼ਠਾਨ ਸਰੂਪ ਹੈ। ਇਹ ਜਿਵੇਂ ਗਹਿਣੇ ਆਦਿ ਕਲਪੇ ਹੁੰਦੇ ਆ ਸੋਨੇ ਵਿੱਚ, ਇਸ ਪ੍ਰਕਾਰ ਆਕਾਰ ਕਲਪੇ ਹੋਏ ਹੈ। ਉਹ ਆਪ ਅਧਿਸ਼ਠਾਨ ਸਰੂਪ ਹੈ, ਅਧਿਆਸ ਰੂਪ ਹੈ, ਸਾਰੀ ਸ੍ਰਿਸ਼ਟੀ ਜਿੰਨੀ ਹੈ। ਫੇਰ ਪੜੋ ਜੋਤ ਕੀ ਜਾਤ।
ਜੋਤ ਕੀ ਜਾਤ, ਜਾਤ ਕੀ ਜੋਤੀ।
ਹੇ ਮਹਾਰਾਜ, ਆਪ ਇਹ ਕਿਰਪਾ ਕਰਕੇ ਦੱਸੋ, ਜੋਤ ਕੀ ਜਾਤ ਹੈ, ਜਾਤ ਕੀ ਜੋਤੀ। ਜੋਤ ਜਿਹੜੀ ਬੁੱਧੀ ਹੈ, ਇਹ ਕਿਨ ਜਾਤ ਪੈਦਾ ਕੀਤੀ ਹੈ? ਇਹ ਕਿਰਪਾ ਕਰਕੇ ਦੱਸੋ, ਬੁੱਧੀ ਮਹਾਰਾਜ ਕਿਨ ਪੈਦਾ ਕੀਤੀ ਹੈ? ਤਾਂ ਆਪ ਕਹਿੰਦੇ ਨੇ ਕਿ ਜੋਤ ਕੀ ਜਾਤ ਕੀ ਜੋਤੀ, ਜੋਤੀ ਪਰਮੇਸ਼ਰ ਨੇ ਜਾਤ ਉਤਪਤ ਕੀਤੀ ਹੈ। ਬੁੱਧੀ ਜਿਹੜੀ ਹੈ, ਬੁੱਧੀ ਜੋਤ ਰੂਪ ਹੈ ਜਿਹੜੀ ਜੋਤੀ ਪਰਮੇਸ਼ਰ ਨੇ ਪੈਦਾ ਕੀਤੀ ਹੈ। ਤਾਂ ਫਿਰ ਪਰਮੇਸ਼ਰ ਵੀ ਬੁੱਧੀ ਨੂੰ ਬਣਾਇਆ ਹੋਣਾ ਹੈ। ਕਹਿੰਦੇ ਜੋਤੀ ਬੁੱਧੀ ਨੇ ਕੀ ਜਾਤ ਪੈਦਾ ਕਰਨਾ ਸੀ ਭਈ ਪਰਮੇਸ਼ਰ ਨੂੰ? ਪਰਮੇਸ਼ਰ ਤਾਂ ਆਪੇ ਹੈ, ਨਾ ਤੁਸ ਬਾਪ ਨਾ ਮਾਇ ਕਿੰਤੂ ਜਾਇਆ। ਉਹ ਤਾਂ ਸਦਾ ਸੰਗ ਰੂਪ ਹੈ। ਉਹ ਕਿਸੇ ਬੁੱਧੀ ਆਦਿਕਾਂ ਦਾ ਪੈਦਾ ਕੀਤਾ ਨਹੀਂ ਵੀ ਅਕਲ ਵਾਲਿਆਂ ਨੇ ਰੱਬ ਬਣਾ ਲਿਆ ਹੋਣਾ, ਕਿਉਂ ਨਹੀਂ, ਉਹ ਆਪੇ ਆਪ ਹੈ ਪਰਮੇਸ਼ਰ। ਫਿਰ ਆਪ ਦੱਸੋ ਮਹਾਰਾਜ, ਪਦਾਰਥ ਜਿਹੜੇ ਕਿਨ ਕੀ ਦਾ ਪੈਦਾ ਕੀਤੇ ਹੈ? ਕਹਿੰਦੇ ਨੇ ਜੋਤ ਕੀ ਜਾਤ, ਜੋਤ ਨਾਮ ਬੁੱਧੀ ਦਾ ਹੈ। ਬੁੱਧੀ ਨੇ ਜਾਤ ਪਦਾਰਥ ਸਾਰੇ ਪੈਦਾ ਕੀਤੇ ਹੈ। ਫਿਰ ਜੀ ਬੁੱਧੀ ਕਿਹੜੇ ਪਦਾਰਥਾਂ ਨੂੰ ਪੈਦਾ ਕੀਤੀ ਹੈ? ਕਹਿੰਦੇ ਜਾਤ ਕੀ ਜੋਤੀ, ਜਾਤ ਜਿਹੜੇ ਪਦਾਰਥ ਪੈਦਾ ਹੋਏ ਹੈ ਇਹਨਾਂ ਨੂੰ ਜੋਤੀ ਬੁੱਧੀ ਨੇ ਕੀ ਪੈਦਾ ਕਰਨਾ ਸੀ? ਜਿਹਦੀ ਬੁੱਧੀ ਤਾਂ ਪਰਮੇਸ਼ਰ ਦੀ ਬਣਾਈ ਹੋਈ ਹੈ। ਸਤ ਸਤਵੰਸ਼ ਭੂਤਨ ਕੀ ਜੋ ਹੈ ਤਾਂ ਤੇ ਅੰਤਾਕਰਨ ਭਇਓ ਹੈ। ਉਹਦੇ ਵਿੱਚੋਂ ਇਹ ਅੰਤਾਕਰਨ ਬਣਿਆ ਹੈ, ਮਨ ਬੁੱਧ ਚਿੱਤ ਹੰਕਾਰ ਸਤਵੰਸ਼ ਪੰਜਾਂ ਤੱਤਾਂ ਚੋਂ ਉਸ ਪਰਮੇਸ਼ਰ ਨੇ ਬਣਾਉਣਾ ਕੀਤੀ ਹੈ। ਫਿਰ ਆਪ ਕਿਰਪਾ ਕਰਕੇ ਦੱਸੋ ਮਹਾਰਾਜ, ਜਾਤ ਜੋਤ ਕੀ ਜਾਤ, ਜਾਤ ਕੀ ਜੋਤੀ। ਜਿਹੜੇ ਮਹਾਰਾਜ ਜੋਤੀ ਪਰਮੇਸ਼ਰ ਨੂੰ ਜਾਤ ਜਾਣਦੇ ਹੈ, ਉਹਨਾਂ ਦੀ ਕਿਸ ਪ੍ਰਕਾਰ ਦੀ ਜਾਚ ਹੈ, ਬੁੱਧ ਹੈ, ਤੇ ਕਿਸ ਪ੍ਰਕਾਰ ਦਾ ਉਹਨਾਂ ਅੰਦਰ ਪ੍ਰਕਾਸ਼ ਹੈ।
ਤਿਤ ਲਾਗੇ ਕੰਚੂਆ ਫਲ ਮੋਤੀ।
ਕਹਿੰਦੇ ਭਾਈ ਜਿਹੜੇ ਤਿਸ ਪਦਾਰਥਾਂ ਵਿੱਚ ਲੱਗੇ ਹੋਏ ਹੈ, ਬੁੱਧੀ ਦੇ ਜਿਹੜੇ ਮਿੱਥਿਆ ਪਦਾਰਥ ਕਲਪੇ ਹੋਏ ਹੈ, ਉਹਨਾਂ ਪਦਾਰਥਾਂ ਜਿਹੜੇ ਲੱਗੇ ਹੋਏ ਹੈ ਤਿਤ ਪਦਾਰਥਾਂ 'ਚ, ਉਹ ਤਾਂ ਫਲ ਭਾਵੇਂ ਮੋਤੀ ਵਰਗੇ ਹੋਣ, ਜਿਹੜੇ ਸੁਭ ਗੁਣਾ ਵਰਾਗ ਵਿਵੇਕ ਆਦਿਕ ਮੋਤੀਆਂ ਵਰਗੇ ਹਨ ਫਲ, ਇਹਨਾਂ ਨੂੰ ਕੱਚ ਵਰਗੇ ਉਹਨਾਂ ਨਿਕੰਮੇ ਸਮਝਿਆ ਹੋਇਆ ਹੈ। ਪਦਾਰਥਾਂ ਜਿਹੜੇ ਫਸੇ ਹੋਏ ਲੋਕ ਹੈ, ਉਹਨੂੰ ਨਾ ਵਿਰਾਗ ਦਾ ਗਿਆਨ ਹੈ, ਨਾ ਫਲ ਗਿਆਨ ਦਾ ਗਿਆਨ ਹੈ। ਉਹ ਮੋਤੀ ਵਿਰਾਗ ਨੂੰ ਤੇ ਗਿਆਨ ਨੂੰ ਉਹ ਤਾਂ ਕੱਚ ਵਰਗੇ ਨਿਕੰਮੇ ਹੀ ਸਮਝਦੇ ਹੈ, ਇਹਨਾਂ ਦੀ ਪਰਚਦੇ ਨਹੀਂ, ਹਰ ਵਕਤ ਪਦਾਰਥਾਂ 'ਚ ਹੀ ਲੱਗੇ ਰਹਿੰਦੇ ਹਨਗੇ। ਤੇ ਤਿਤ ਲਾਗੇ ਕੰਚੂਆ ਫਲ ਮੋਤੀ, ਜਿਹੜੇ ਮਹਾਰਾਜ ਜੀ ਜੋਤੀ ਸਰੂਪ ਪਰਮੇਸ਼ਰ ਵਿੱਚ ਜੁੜੇ ਹੋਏ ਹੈ, ਉਹ ਕਹਿੰਦੇ ਕਿਹੇ ਜਿਹੇ ਹੈ? ਕਹਿੰਦੇ ਤਿਤ ਲਾਗੇ ਤਿਸ ਪਰਮੇਸ਼ਰ ਜਿਹੜੇ ਲੱਗੇ ਹੈ, ਉਹ ਕਹਿੰਦੇ ਹਨ ਜਿਹੜੇ ਮੋਤੀ ਆਦਿਕ ਦੁਨੀਆ ਦੇ ਅੰਦਰ ਫਲ ਹੈ, ਹੀਰੇ ਜਵਾਹਰਾਤ ਆਦਿਕ, ਉਹਨਾਂ ਨੂੰ ਕੱਚ ਵਰਗੇ ਨਿਕੰਮੇ ਸਮਝਦੇ ਹੈ। ਐਸਾ ਵਿਰਾਗ ਉਹਨਾਂ ਦੇ ਅੰਦਰ, ਉਹ ਕਦੇ ਇਹਦੇ ਚ ਪਰਚਦੇ ਨਹੀਂ ਹਨਗੇ। ਇਸ ਪ੍ਰਕਾਰ ਦੇ ਵਿਚਾਰ ਵਾਲੇ ਉਹ ਪੁਰਖ ਹਨਗੇ। ਤੇ ਤਿਤ ਲਾਗੇ ਕੰਚੂਆ ਫਲ ਮੋਤੀ, ਜਿਹੜੇ ਮਹਾਰਾਜ ਪਦਾਰਥਾਂ 'ਚ ਲੱਗੇ ਹੈ, ਉਹਨਾਂ ਨੂੰ ਕਹਿੰਦੇ ਮਿਲਣੇ ਤਾਂ ਅਸੀਂ ਫਲ ਭਾਈ ਮੋਤੀ ਆਦਿ ਗੁਣ, ਪਰ ਉਹ ਕੱਚ ਵਰਗੇ ਨਿਕੰਮੇ ਵਿਸ਼ਿਆਂ 'ਚ ਹੀ ਲੱਗੇ ਰਹਿੰਦੇ ਹੈ। ਇਸ ਕਰਕੇ ਉਹਨਾਂ ਦੇ ਜਿਹੜੇ ਫਲ ਸੀ ਨਾ ਮੋਤੀ, ਉਹ ਕੱਚ ਵਰਗੇ ਨਿਕੰਮੇ ਹੋ ਗਏ। ਜਿਹੜੇ ਚੰਗੇ ਗੁਣ ਮਿਲਣੇ ਸੀ ਉਹ ਔਗਣ ਰੂਪ ਹੋ ਕਰਕੇ ਚਿੰਬੜੇ ਉਹਨਾਂ ਪੁਰਖਾਂ ਦੇ ਤਾਈਂ। ਇਸੇ ਪ੍ਰਕਾਰ ਤਿਤ ਲਾਗੇ ਕੰਚੂਆ ਫਲ ਮੋਤੀ, ਜਿਹੜੇ ਤੁਸ ਪਰਮੇਸ਼ਰ 'ਚ ਲੱਗੇ ਹੈ, ਉਹ ਭਾਵੇਂ ਮਨ ਕੱਚੇ ਹੀ ਸੀ, ਉਹਨਾਂ ਨੂੰ ਫਲ ਗਿਆਨ ਰੂਪੀ ਪ੍ਰਾਪਤ ਹੋ ਗਏ ਤੇ ਮੁਕਤੀ ਰੂਪ ਮੋਤੀ ਦੀ ਪ੍ਰਾਪਤੀ ਹੋ ਗਈ। ਜਿਹੜੇ ਤੁਸ ਪਰਮੇਸ਼ਰ 'ਚ ਲੱਗੇ ਹੈ ਪਦਾਰਥਾਂ ਨੂੰ ਛੱਡ ਕਰਕੇ, ਇਹ ਉਹਨਾਂ ਨੂੰ ਫਲ ਪ੍ਰਾਪਤ ਹੋਇਆ ਹੈ, ਇਹ ਲਾਭ ਪ੍ਰਾਪਤ ਹੋਇਆ ਹੈ। ਜੋਤ ਕੀ ਜਾਤ ਜੋਤ ਜੋਤੀ ਤੋਂ ਕੀ ਜਾਤ ਪੈਦਾ ਹੋਈ ਸ੍ਰਿਸ਼ਟੀ ਜਿਹੜੀ ਉਹਦੇ ਚ ਅਧਿਅਸਤ ਰੂਪ ਹੈ, ਤੇ ਜਾਤ ਕੀ ਜੋਤੀ ਜੋਤੀ ਸਰੂਪ ਅਧਿਸ਼ਟਾਨ ਸਰੂਪ ਹੈ। ਇਹ ਜਾਤ ਪੈਦਾ ਹੋਈ ਸ੍ਰਿਸ਼ਟੀ 'ਚ, ਤੇ ਜੋਤੀ ਸਰੂਪ ਜਿਹੜੇ ਲੱਗੇ ਹੈ ਉਹ ਕੰਚੂਆ ਫਲ ਮੋਤੀ, ਜਿਹੜੇ ਦੁਨੀਆ ਦੇ ਫਲ ਪਦਾਰਥ ਆਦਿਕ ਮੋਤੀ ਆਦਿਕ ਹੈ, ਉਹਨੂੰ ਕੱਚ ਦੀ ਨਹੀਂ ਨਿਕੰਮੇ ਸਮਝਦੇ ਹਨ। ਤੇ ਜਿਹੜੇ ਤੁਸ ਪਰਮੇਸ਼ਰ 'ਚ ਲੱਗੇ ਹੈ, ਭਾਵੇਂ ਉਹ ਕੱਚੇ ਸਕਾਮ ਕਰਮਾਂ 'ਚ ਪਹਿਲਾਂ ਲੱਗੇ ਹੋਏ ਸੀ, ਪਰ ਫਿਰ ਉਹਨੂੰ ਬ੍ਰਹਮ ਗਿਆਨ ਰੂਪੀ ਫਲ ਤੇ ਮੁਕਤੀ ਰੂਪੀ ਮੋਤੀ ਫਲ ਪ੍ਰਾਪਤ ਹੋ ਗਏ, ਉਹ ਉੱਚ ਉੱਚੇ ਜੀਵਨ ਵਾਲੇ ਹੋ ਗਏ ਹਨ।
ਕਵਨ ਸੋ ਘਰ ਜੋ ਨਿਰਭਉ
ਉਹਨਾਂ ਜਿਹੜੇ ਕੱਚੇ ਵਿਸ਼ੇਸ਼ ਵਿਸ਼ਿਆਂ 'ਚ ਲੱਗੇ ਸੀ ਇੰਦਰੀਏ, ਉਹਨਾਂ ਨੂੰ ਫਲ ਗਿਆਨ ਤੇ ਮੋਤੀ ਵਿਰਾਗ ਆਦਿਕਾਂ 'ਚ ਲਾ ਤੇ ਇਹ ਫਲ ਮਿਲ ਗਿਆ ਉਹਨਾਂ ਨੂੰ।
ਕਵਨ ਸੋ ਘਰ ਜੋ ਨਿਰਭਉ ਕਹੀਐ।
ਹੋਰ ਪ੍ਰਸ਼ਨ ਕਰਦੇ ਹਨ, ਕਵਨ ਸੋ ਘਰ, ਉਹ ਕਿਹੜਾ ਸ੍ਰੇਸ਼ਟ ਘਰ ਹੈ ਜੀ, ਕਿਰਪਾ ਕਰਕੇ ਆਪ ਦੱਸੋ। ਕਹਿੰਦੇ ਘਰ ਉਹ ਹੀ ਹੈ ਜੋ ਨਿਰਭਉ ਕਹੀਏ, ਜਿਹਦੇ 'ਚ ਭੈ ਨਾ ਕੋਈ ਹੋਵੇ, ਉਹ ਘਰ ਹੈ। ਜਾਂ ਪ੍ਰਸ਼ਨ 'ਚ ਇਸ ਤਰ੍ਹਾਂ ਪਹਿਲਾਂ ਲਾ ਲਓ, ਕਵਨ ਸੋ ਘਰ ਜੋ ਨਿਰਭਉ ਕਹੀਏ, ਕਿਹੜਾ ਉਹ ਘਰ ਹੈ ਜੀ ਜਿਹੜਾ ਨਿਰਭਉ ਕਹੀਦਾ, ਜਿੱਥੇ ਭੈ ਨਾ ਹੋਵੇ।
ਭਉ ਭਜ ਜਾਏ ਅਭੈ ਹੋਏ ਰਹੀਐ।
ਉੱਤਰ ਦਿੰਦੇ ਜਿੱਥੇ ਜਾ ਕੇ ਭਾਈ ਜੰਮਣ ਮਰਨ ਦਾ ਭੈ ਭਾਜੇ, ਅਭੈ ਹੋ ਕੇ ਰਹੀਏ, ਉਹੋ ਹੀ ਘਰ ਹੈ ਸ੍ਰੇਸ਼ਟ, ਉਹੋ ਹੀ ਨਿਰਭਉ ਘਰ ਕਹੀਦਾ ਹੈ। ਜੰਮਣ ਮਰਨ ਦਾ ਭੈ ਜਿੱਥੇ ਸੱਤ ਪ੍ਰਕਾਰ ਦਾ ਭੈ ਭੱਜ ਜਾਵੇ, ਅਭੈ ਨਿਰਭੈ ਹੋ ਕੇ ਰਹੀਏ, ਸਥਿਤ ਹੋ ਰਹੀਏ।
ਰਹਾਉ ਤਟ ਤੀਰਥ ਨਹੀਂ ਮਨ ਪਤੀਆਏ।
ਇਹ ਮਹਾਰਾਜ ਫਿਰ ਤੀਰਥਾਂ ਦੇ ਕਿਨਾਰਿਆਂ ਤੇ ਜਿਹੜੇ ਰਹਿੰਦੇ ਹਨ ਭਗਤ ਜੀ, ਉਹਨਾਂ ਦਾ ਮਨ ਤਾਂ ਪਰਮੇਸ਼ਰ ਵੱਲ ਮੰਨ ਜਾਂਦਾ ਹੋਣਾ ਹੈ। ਤਾਂ ਹਜ਼ੂਰ ਫਰਮਾਉਂਦੇ ਹਨ ਕਬੀਰ ਜੀ,
ਤਟ ਤੀਰਥ ਨਹੀਂ ਮਨ ਪਤੀਆਏ।
ਇਹ ਭਾਈ ਜਿਹੜੇ ਤੀਰਥਾਂ ਦੇ ਕਿਨਾਰਿਆਂ ਤੇ ਰਹਿਣ ਵਾਲੇ ਹੈ ਤੇ ਤੀਰਥਾਂ ਦੇ ਵਿੱਚ ਨਿਵਾਸ ਕਰਨ ਵਾਲੇ, ਸਾਡਾ ਮਨ ਨਹੀਂ ਉਹ ਤੇ ਪਤੀਤ ਦਾ। ਤੀਰਥ ਕੋਟ ਕਰੇ ਇਸ਼ਨਾਨ ਦੀਏ ਬਹੁ ਦਾਨ, ਸੋ ਉਹਨਾਂ ਨੂੰ ਵੀ ਸ਼ਾਂਤੀ ਨਹੀਂ ਆਉਂਦੀ। ਕਨੀਰ ਤੀਰਥਾਂ ਦੇ ਕਿਨਾਰਿਆਂ ਤੇ ਰਹਿਣ ਵਾਲੇ ਦੰਭ ਬਣਾ ਬਣਾ ਕੇ ਦੁਨੀਆ ਦਾ ਠੱਗ ਕੇ ਆਪਦਾ ਪੇਟ ਭਰਨ 'ਚ ਲੱਗੇ ਹੋਏ ਹੈ। ਇਸ ਕਰਕੇ ਤੀਰਥਾਂ ਦੇ ਕਿਨਾਰਿਆਂ ਤੇ ਰਹਿਣ ਵਾਲਿਆਂ ਤੇ ਵੀ ਸਾਡਾ ਮਨ ਨਹੀਂ ਪਤੀਜਦਾ। ਡੱਡੂ ਆਦਿਕ ਤੀਰਥਾਂ ਦੇ, ਕੱਛੂ ਆਦਿਕ ਤੀਰਥਾਂ ਦੇ ਕਿਨਾਰਿਆਂ ਤੇ ਰਹਿੰਦੇ ਹੀ ਹੈ ਨਾ, ਤੇ ਮੱਛੀਆਂ ਆਦਿਕ ਪਾਣੀ ਵਿੱਚ ਹੀ ਰਹਿੰਦੀਆਂ। ਇਸ ਕਰਕੇ ਜੇ ਜਲ ਨਾ ਆਇਆ ਜੇ ਪਾਈਏ ਡੱਡਾਂ ਜਲ ਵਾਸੀ, ਡੱਡਾਂ ਜਲ 'ਚ ਹੀ ਰਹਿੰਦੀਆਂ ਹਨ। ਇਉਂ ਤੀਰਥਾਂ ਦੇ ਕਿਨਾਰੇ ਤੇ ਰਹਿਣੇ ਕਰਕੇ ਵੀ ਅਤੇ ਤਟ ਤਲਾਵਾਂ ਆਦਿਕਾਂ 'ਚ ਰਹਿਣੇ ਕਰਕੇ ਵੀ ਸਾਡਾ ਮਨ ਨਹੀਂ ਪਤੀਜਦਾ, ਜਿੰਨਾ ਚਿਰ ਪਰਮੇਸ਼ਰ ਵੱਲ ਚਿੱਤ ਨਹੀਂ ਜੁੜਦਾ ਹੈ।
ਚਾਰ ਆਚਾਰ ਰਹੇ ਉਰਝਾਏ।
ਤੀਰਥਾਂ ਦੇ ਕਿਨਾਰੇ ਤੇ ਰਹਿਣ ਵਾਲੇ ਵੀ ਦੰਭ ਪਖੰਡ ਕਰਦੇ ਆ ਪੂਜਾ ਕਰਾਉਣ ਵਾਸਤੇ, ਇਸ ਕਰਕੇ ਸਾਡਾ ਮਨ ਤਾਂ ਪਤੀਜਦਾ ਨਹੀਂ ਉਹਨਾਂ ਦੇ ਉੱਤੇ। ਫਿਰ ਮਹਾਰਾਜ ਚਾਰ ਵੇਦ ਪੜ੍ਹਨ ਵਾਲੇ ਤਾਂ ਜਾਣ ਲੈਂਦੇ ਹੋਣੇ ਉਸ ਪਰਮੇਸ਼ਰ ਨੂੰ। ਕਹਿੰਦੇ ਚਾਰ ਚਾਰ ਰਹੇ ਉਰਝਾਏ, ਜਿਹੜੇ ਚਾਰ ਵੇਦਾਂ ਨੂੰ ਮੰਨਣ ਵਾਲੇ ਅੱਸੀ ਹਜ਼ਾਰ ਸੁਰਤੀ ਕਰਮ ਕਾਂਡ ਨੂੰ ਹੀ ਕਹਿੰਦੀ ਹੈ, ਸੋਲਾਂ ਹਜ਼ਾਰ ਨਾਨਾ ਉਪਾਸਨਾ ਨੂੰ ਕਹਿੰਦੀ ਹੈ, ਚਾਰ ਹਜ਼ਾਰ ਵੇਦਾਂਤ ਵਾਕ ਨੂੰ ਕਹਿੰਦੀ ਹੈ। ਸੋ ਇਸ ਕਰਕੇ ਚਾਰ ਵੇਦਾਂ ਦੇ ਪੜ੍ਹਨ ਵਾਲੇ ਅੱਸੀ ਹਜ਼ਾਰ ਸੁਰਤੀ ਚ ਕਰਮ ਕਾਂਡ ਜੋ ਕਥਨ ਕੀਤਾ ਹੈ ਉਹਦੇ ਵਿੱਚ ਉਲਝ ਰਹੇ ਹੈ, ਜਾਂ ਨਾਨਾ ਉਪਾਸਨਾ ਚ ਉਲਝ ਰਹੇ ਹੈ। ਇਸ ਕਰਕੇ ਸਾਡਾ ਚਿੱਤ ਉਹਨਾਂ ਤੇ ਵੀ ਨਹੀਂ ਮੰਨਦਾ ਕਿ ਉਹ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਹੋਣਗੇ। ਉਹ ਵੀ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਨਹੀਂ ਹਨ, ਸਾਨੂੰ ਇਹ ਨਿਸ਼ਚਾ ਹੈ ਪੱਕੀ ਤਰ੍ਹਾਂ।
ਪਾਪ ਪੁੰਨ ਦੁਇ ਏਕ ਸਮਾਨ।
ਅਤੇ ਕਈ ਚਾਰੂ ਸੁੰਦਰ ਆਚਾਰਾਂ ਵਿੱਚ ਹੀ ਉਲਝ ਰਹੇ ਹੈ ਵੀ ਚੰਗੇ ਕੰਮ ਕਰਨੇ ਚਾਹੀਦੇ, ਭਜਨ ਕਰਨ ਦੀ ਕੀ ਲੋੜ ਹੈ, ਸਿਮਰਨ ਛੱਡ ਕਰਕੇ ਉਹ ਹੰਕਾਰ ਹੀ ਉਹਨਾਂ ਦੇ ਅੰਦਰ ਵੜਿਆ ਰਹਿੰਦਾ ਹੈ। ਇਸ ਕਰਕੇ ਚਾਰ ਆਚਾਰ, ਚਾਰ ਜਿਹੜੇ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਵਿਧੀ ਕਰਮਾਂ ਦੇ ਆਚਾਰਾਂ 'ਚ ਉਲਝ ਰਹੇ ਹਨ।
ਪਾਪ ਪੁੰਨ ਦੁਇ ਏਕ ਸਮਾਨ।
ਸਾਹਿਬ ਕਬੀਰ ਜੀ ਕਹਿੰਦੇ ਸਾਡੇ ਨਿਸ਼ਚੇ ਤਾਂ ਇਉਂ ਹੈ ਭਾਈ, ਪਾਪ ਤੇ ਪੁੰਨ ਦੋਵੇਂ ਇੱਕੋ ਜਿਹੇ ਹਨ।
ਜੋ ਪਾਪ ਕਰਨ ਵਾਲਾ ਨਰਕ 'ਚ ਪੈਂਦਾ ਹੈ, ਪੁੰਨ ਕਰਨ ਵਾਲਾ ਸਵਰਗ ਜਾਂਦਾ ਹੈ। ਜਿਵੇਂ ਰਾਜੇ ਨੂੰ ਸੋਨੇ ਦੀਆਂ ਬੇੜੀਆਂ ਨਾਲ ਨਜ਼ਰ ਬੰਦ ਕਰ ਦਈਏ, ਹੁੰਦਾ ਕੈਦੀ ਉਹ ਵੀ ਰਾਜਾ ਹੀ, ਤੇ ਜਿਵੇਂ ਦੂਏ ਨੂੰ ਲੋਹੇ ਦੀਆਂ ਬੇੜੀਆਂ ਪਾ ਕੇ ਡੰਡਾ ਬੇੜੀ ਪਾ ਕੇ ਕੈਦਾ ਕਰ ਲਈਏ, ਐਉਂ ਹੈ। ਪਾਪੀ ਆਦਮੀ ਲੋਹੇ ਦੀ ਬੇੜੀਆਂ ਪਈਆਂ ਸਮਝ ਲਓ, ਜਿਹੜੇ ਪੁੰਨੀ ਲੋਕ ਆ ਉਹ ਸੋਨੇ ਦੀਆਂ ਬੇੜਾਂ ਭੋਗਾਂ ਆਦਿਕ ਸਵਰਗ ਦੇ ਸੁੱਖਾਂ 'ਚ ਫਸੇ ਹੋਏ ਹੈ। ਫੇਰ ਸਵਰਗ ਦੇ ਸੁੱਖ ਭੋਗ ਕੇ ਜਿਵੇਂ ਬੱਟਾ ਪਹਾੜ ਤੋਂ ਥੱਲੇ ਰੋੜ ਦਈਦਾ, ਐ ਟੇਢੀਆਂ ਜੂਨਾਂ 'ਚ ਆ ਕੇ ਨੌਖ ਰਾਜੇ ਨੇ ਜਦੋਂ ਇੰਦਰ ਕਬਲਾਂ 'ਚ ਜਾ ਕੇ ਲੁਕ ਗਿਆ ਸੀ ਮਾਨ ਸਰੋਵਰ 'ਚ ਗੌਤਮ ਦੇ ਸਰਾਫ ਕਰਕੇ, ਉਦੋਂ ਨੌਖ ਰਾਜੇ ਨੇ ਰਾਜ ਕੀਤਾ ਹੀ ਸੀ ਨਾ। ਇਹਦੀ ਰਾਣੀ ਸਚੀ ਦਾ ਸੱਪ ਤੋੜਨ ਵਾਸਤੇ ਰਿਸ਼ੀਆਂ ਦੀ ਪਾਲਕੀ ਬਣਾ ਕੇ ਜਦ ਤੁਰਿਆ, ਉਸ ਵੇਲੇ ਸਰਾਫ ਦੇ ਦਿੱਤਾ ਜੜ ਭਰਤ ਨੇ ਆਉਂਦਾ ਵਿਸ਼ਨੂੰ ਪੁਰਾਣ 'ਚ ਕਿ ਕਾਮੀਆਂ ਸੱਪ ਤੂੰ ਬਣ, ਸਾਨੂੰ ਸੱਪ ਕਿਉਂ ਬਣਾਉਣਾ। ਸਰਪ ਸਰਪ ਨਾਉ ਛੇਤੀ ਜਾਂਦਾ ਸੰਸਕ੍ਰਿਤ 'ਚ, ਉਹ ਕਹਿੰਦੇ ਛੇਤੀ ਚੱਲੋ ਛੇਤੀ ਚੱਲੋ, ਤਾਂ ਜੜ ਭਰਤ ਨੇ ਵਿਸ਼ਨੂੰ ਪੁਰਾਣ 'ਚ ਲਿਖਿਆ ਉਹ ਕਹਿ ਦਿੱਤਾ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਚਲਿੱਤਰਾਂ ਦੀ katha ਲਿਖੀ ਜਿੱਥੇ, ਉੱਥੇ ਲਿਖਿਆ ਹੈ ਉਦਿਆਲਕ ਮੁਨੀ ਸੀ, ਉਹਦੇ ਜਿਸ ਵੇਲੇ ਆਰ ਮਾਰੀ ਤੇ ਉਹਨ ਦੁਖੀ ਹੋ ਕੇ ਕਿਹਾ ਸੱਪ ਤੂੰ ਬਣ। ਇਉਂ ਫਿਰ ਸੱਪ ਬਣ ਕੇ ਡਿੱਗਿਆ ਸੀ, ਸਵਰਗ ਦਾ ਰਾਜ ਕਰਨ ਵਾਲਾ ਸਚੀ ਦੇ ਮਹਿਲਾਂ ਨੂੰ ਜਾਂਦਾ ਹੋਇਆ। ਇਸ ਪ੍ਰਕਾਰ ਦੀ ਹਾਲਤ ਹੋਈ ਸੀ। ਇਸ ਕਰਕੇ ਸਾਡੀ ਮੱਤ ਵਿੱਚ ਤਾਂ ਜੋ ਪੁੰਨ ਨਾਸ ਹੋ ਜਾਂਦੇ ਉਹ ਫੇਰ ਨਰਕ 'ਚ ਹੀ ਪੈਂਦਾ। ਸੱਪ ਦੀ ਜੂਨ ਕੋਈ ਨਰਕ ਨਾਲੋਂ ਘੱਟ ਨਹੀਂ ਹੈ। ਇਉਂ ਪਾਪ ਤੇ ਪੁੰਨ ਸਾਡੀ ਨਿਗਾਹ 'ਚ ਦੋਵੇਂ ਇੱਕੋ ਜਿਹੇ ਹੈ। ਸਕਾਮੀ ਆਦਮੀ ਪੁੰਨਾਂ ਦਾ ਸੁੱਖ ਭੋਗ ਕੇ ਫੇਰ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੁੰਦੇ ਹੈ। ਪਾਪੀ ਆਦਮੀ ਟੇਢੀਆਂ ਜੂਨਾਂ ਨੂੰ ਭੋਗ ਕੇ ਜਦੋਂ ਪੁੰਨ ਹੁੰਦੇ ਫੇਰ ਸਵਰਗ ਆਦਿ ਜਾਂਦੇ ਹੈ। ਇਉਂ ਦੋਵੇਂ ਸਾਡੀ ਦ੍ਰਿਸ਼ਟੀ ਸੋਨੇ ਦੀ ਬੇੜੀ ਦੀ ਨਿਆਈ ਤੇ ਲੋਹੇ ਦੀ ਬੇੜੀ ਦੀ ਨਿਆਈ ਪ੍ਰਤੀਤ ਹੁੰਦੇ ਹਨ।
ਨਿਜ ਘਰ ਪਾਰਸ ਤਜੋ ਗੁਣ ਆਨ।
ਹੇ ਕਬੀਰ ਜੀ, ਉਸ ਦੀ ਪ੍ਰਾਪਤੀ ਵੀ ਕਿਵੇਂ ਹੋਵੇ ਉਹਦਾ ਯਤਨ ਦੱਸੋ। ਤਾਂ ਸੁਣ ਕੇ ਕਹਿੰਦੇ ਹਨ,
ਨਿਜ ਘਰ ਪਾਰਸ ਤਜੋ ਗੁਣ ਆਨ।
ਹੇ ਭਾਈ, ਨਿਜ ਹਿਰਦੇ ਰੂਪੀ ਘਰ 'ਚ ਪਾਰਸ ਰੂਪ ਬ੍ਰਹਮ ਹੈ ਆਤਮਾ ਸਾਰਿਆਂ ਦਾ, ਜਿਸ ਦੀ ਛੋਹ ਦੇ ਨਾਲ ਸਾਰਾ ਸੋਨਾ ਬਣ ਜਾਂਦਾ ਹੈ, ਜਿਹਦੀ ਸੱਤਾ ਦੇ ਨਾਲ ਸਾਰੀਆਂ ਜੜ ਚੀਜ਼ਾਂ ਵੀ ਹਿਲ ਚੁਲਣ ਵਾਲੀਆਂ, ਕਿਰਿਆ ਕਰਨ ਵਾਲੀਆਂ ਬਣ ਜਾਂਦੀਆਂ। ਉਹ ਜਿਹਦੇ ਆਸਰੇ ਜੜ ਚੇਤਨ ਸਾਰੇ ਪ੍ਰਤੀਤ ਹੋ ਰਹੇ ਹੈ, ਉਹ ਪਾਰਸ ਰੂਪ ਬ੍ਰਹਮ ਹੈ। ਉਸ ਦਾ ਅਪਰੋਖ ਗਿਆਨ ਹਿਰਦੇ ਰੂਪੀ ਘਰ ਵਿੱਚ ਪਾਰਸ ਰੂਪ ਹੈ। ਫਿਰ ਮਹਾਰਾਜ ਸਾਨੂੰ ਪ੍ਰਾਪਤ ਕਿਉਂ ਨਹੀਂ ਹੁੰਦਾ? ਕਹਿੰਦੇ ਤਜੋ ਗੁਣ ਆਣ, ਜਿਹੜੇ ਗੁਣ ਹਨ ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ੇ, ਇਹਨਾਂ ਨੂੰ ਤਿਆਗ ਕਰੋ ਤੇ ਆਣ ਨਾ ਦ્વੈਤ ਦਾ ਵੀ ਤਿਆਗ ਕਰੋ, ਫਿਰ ਤੁਹਾਨੂੰ ਪ੍ਰਾਪਤ ਹੋਵੇਗਾ। ਗੁਣ ਆਣ ਤਿੰਨ ਗੁਣ ਜਿਹੜੇ ਹਨ ਤੇ ਦ્વੈਤ, ਇਹਦਾ ਤਿਆਗ ਕਰੋ ਤਾਂ ਉਹਦੀ ਸਿਖਿਆਤਾ ਹੋਵੇਗੀ ਤੁਹਾਡੇ ਲਈ। ਤਾਂ ਹੀ ਨਹੀਂ ਹੁੰਦਾ, ਤੁਸੀਂ ਇਹ ਛੱਡਦੇ ਨਹੀਂ ਹੋ।
ਕਬੀਰ ਨਿਰਗੁਣ ਨਾਮ ਨਾ ਰੋਸ।
ਸਾਹਿਬ ਕਬੀਰ ਜੀ ਕਹਿੰਦੇ, ਹੇ ਨਿਰਗੁਣ ਜੀਵ, ਪਰਮੇਸ਼ਰ ਦੇ ਨਾਮ ਜਪਣ ਵਾਲਾ ਰੋਸਿਆ ਨਾ ਕਰ। ਮਹਾਰਾਜ ਦੇ ਨਾਮ ਤੋਂ ਕਿਉਂ ਰੁੱਸਿਆ ਰਹਿਣਾ? ਇੰਨਾ ਨਿਰਗੁਣ ਆ ਰਿਹਾ ਤੂੰ, ਨਿਰਗੁਣ ਆ ਰਹੇ ਆਨਿਆ ਸੋ ਪਰੋਸਾ ਸਮਾਲ, ਜਿਨ ਕੀ ਆਤੇ ਚੀਤ ਰਖ ਨਾਨਕ ਨਿਰਹੀ ਨਾਲ। ਪਰਮੇਸ਼ਰ ਦੇ ਨਾਮ ਵੱਲ ਨਾ ਰੋਸ ਨਾ ਕਰ, ਉਹਦਾ ਨਾਮ ਹਰ ਵਕਤ ਜਪਿਆ ਕਰ, ਬੇਮੁਖ ਨਾ ਹੋ, ਰੁੱਸਣਾ ਨਾ ਕਰ। ਮਹਾਰਾਜ ਦੇ ਨਾਮ ਦੇ ਨਾਲ ਰੋਸਾ ਤੇਰਾ ਕਾਹਦਾ ਹੈ, ਜਿਸ ਦੇ ਕਰਕੇ ਸਾਰੇ ਬੰਧਨ ਛੁੱਟਦੇ ਹੈ। ਕਬੀਰ ਨਿਰਗੁਣ ਜੋ ਪਰਮੇਸ਼ਰ ਦੇ ਨਾਮ ਹੈ, ਨਿਰਾਕਾਰ ਜੋ ਤਿੰਨਾਂ ਗੁਣਾਂ ਤੋਂ ਅਤੀਤ ਹੈ, ਉਹਦੇ ਨਾਮਾਂ ਦੇ ਨਾਲ ਰੋਸ ਨਾ ਕਰ, ਉਹਦੇ ਪਰਮੇਸ਼ਰ ਦੇ ਨਾਮ ਦਾ ਜਾਪ ਕਰ। ਨਿਰਗੁਣ ਤਿੰਨਾਂ ਗੁਣਾਂ ਤੋਂ ਅਤੀਤ ਜੋ ਬ੍ਰਹਮ ਹੈ, ਉਸਦੇ ਨਾਮ ਨਾਮ ਇਸ ਜੀਵ ਦਾ ਨਰ ਉਸ ਪੁਰਸ਼ ਦੇ ਤਾਂ ਹੀ ਉਹਦਾ ਰੂਪ ਹੀ ਬਣਾ ਦੇਵੇਗਾ ਉਲਟਾ ਕਰਕੇ ਜਪਣ ਵਾਲੇ ਦਾ। ਜਿਨ ਜਾਤਾ ਸੋ ਤਿਸੀ ਜਿਹਾ, ਨਾਵੈ ਅੰਦਰ ਹਉ ਵਸਾਂ ਨਾਮ ਬਸੈ ਮਨ ਆਏ। ਅਸੀਂ ਨਾਮ ਦੇ ਅੰਦਰ ਵਸਦੇ, ਮਹਾਰਾਜ ਦਾ ਬਚਨ ਹੈ, ਜਿਸ ਸਿੱਖ ਦੇ ਅੰਦਰ ਨਾਮ ਵਸਦਾ ਅਸੀਂ ਆਪ ਆ ਕੇ ਵਸ ਜਾਂਦੇ ਹਾਂ। ਇਉਂ ਨਿਰਗੁਣ ਜੋ ਬ੍ਰਹਮ ਹੈ, ਉਹਦਾ ਨਾਮ ਨਰ ਉਸ ਪੁਰਸ਼ ਨੂੰ ਉਹਦਾ ਰੂਪ ਹੀ ਬਣਾ ਦਿੰਦਾ ਹੈ।
ਇਸ ਪਰਚਾਏ ਪਰਚ ਰਹੋ ਏਸ।
ਜਿਉਂ ਇਸ ਪ੍ਰਕਾਰ ਪਰਮੇਸ਼ਰ ਦੇ ਪਰਚੇ 'ਚ ਪਰਚ ਰਹੇਗਾ, ਤੂੰ ਵੀ ਇਸ ਈਸ਼ਵਰ ਬਣ ਜਾਏਗਾ, ਬ੍ਰਹਮ ਬਣ ਜਾਏਗਾ। ਇਸ ਪ੍ਰਕਾਰ ਪਰਚੇ 'ਚ ਪਰਚ ਰਹੋ ਤੇ ਤੈਨੂੰ ਜਿਸ ਚੀਜ਼ ਦੀ ਤੂੰ ਭੁੱਖ ਰੱਖਦਾ ਹੈ, ਜਿਹਨੂੰ ਜੋਤੀ ਨੂੰ ਪਾਉਣਾ ਚਾਹੁੰਦਾ, ਤੈਨੂੰ ਇਸ ਪ੍ਰਕਾਰ ਮਿਲ ਜਾਏਗਾ।